ਅੰਮ੍ਰਿਤਸਰ ਹਲਕਾ ਪੱਛਮੀ ਦੇ ਪਿੰਡ ਗੁਮਟਾਲਾ ਵਿਖੇ ਅਕਾਲੀ ਦਲ ਨੂੰ ਉਦੋਂ ਵੱਡਾ ਝਟਕਾ ਲੱਗਾ, ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਾਈਸ ਪ੍ਰਧਾਨ ਜ਼ਿਲ੍ਹਾ ਅੰਮ੍ਰਿਤਸਰ ਸ਼ਹਿਰੀ ਬਲਦੇਵ ਸਿੰਘ ਬਿੱਲਾ, ਜੋ ਵਾਰਡ ਨੰਬਰ 2 ਦੇ ਇੰਚਾਰਜ ਅਮਰਜੀਤ ਸਿੰਘ LIC ਵਾਲੇ ਦੀ ਪ੍ਰੇਰਨਾ ਸਦਕਾ ਪਿਛਲੇ ਦਿਨੀਂ ਸ਼੍ਰੋਮਣੀ ਅਕਾਲੀ ਦਲ ਦੀ ਤੱਕੜੀ ਨੂੰ ਛੱਡ ਕੇ ਆਪ ਦੇ ਝਾੜੂ ਫੜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਸਨ। ਪਾਰਟੀ ਦੀ ਵਿਚਾਰਧਾਰਾ ਤੇ ਲੋਕ ਪੱਖੀ ਫੈਸਲਿਆਂ ਨੂੰ ਵੇਖਦਿਆਂ ਹੋਇਆਂ ਉਹਨਾਂ ਵੱਲੋਂ ਆਪਣੇ ਗ੍ਰਹਿ ਵਿਖੇ ਮੀਟਿੰਗ ਕਰਵਾਈ ਗਈ, ਜਿਸ ਵਿੱਚ ਭਾਰੀ ਗਿਣਤੀ ਵਿੱਚ ਪਿੰਡ ਵਾਸੀਆਂ ਨੇ ਸ਼ਿਰਕਤ ਕੀਤੀ। ਇਸ ਮੌਕੇ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਉਚੇਚੇ ਤੌਰ ਤੇ ਪਹੁੰਚੇ ਤੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਚੋਣ ਲੜ ਰਹੇ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਅਤੇ ਅਕਾਲੀ ਦਲ ਨੂੰ ਛੱਡ ਕੇ ਆਏ 25 ਪਰਿਵਾਰਾਂ ਨੂੰ ਸਰੋਪਾ ਪਾ ਕੇ ਪਾਰਟੀ ਵਿੱਚ ਸ਼ਾਮਲ ਕੀਤਾ। ਇਸ ਮੌਕੇ ਗੱਲ ਕਰਦਿਆਂ ਡਾਕਟਰ ਸੰਧੂ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਕੰਮਾਂ ਤੇ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਵੱਡੀ ਗਿਣਤੀ ਵਿੱਚ ਲੋਕ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਰਹੇ ਹਨ ਅਤੇ ਆਮ ਆਦਮੀ ਪਾਰਟੀ ਵਿਕਾਸ ਦੀ ਰਾਜਨੀਤੀ ਕਰ ਰਹੀ ਹੈ ਅਤੇ ਬਿਨਾਂ ਕਿਸੇ ਪੱਖਪਾਤ ਤੇ ਸੂਬੇ ਦਾ ਵਿਕਾਸ ਕੀਤਾ ਜਾ ਰਿਹਾ ਹੈ। ਇਸ ਮੌਕੇ ਗੱਲ ਕਰਦਿਆਂ ਅਮਰਜੀਤ ਸਿੰਘ LIC ਵਾਲੇ ਨੇ ਕਿਹਾ ਕਿ ਪਿਛਲੇ 75 ਸਾਲਾਂ ਤੋਂ ਅਕਾਲੀ ਦਲ ਅਤੇ ਕਾਂਗਰਸ, ਇਹਨਾਂ ਰਵਾਇਤੀ ਪਾਰਟੀਆਂ ਨੇ 75 ਸਾਲਾਂ ਵਿੱਚ ਪੰਜਾਬ ਦਾ ਕੁਝ ਵੀ ਨਹੀਂ ਸਵਾਰਿਆ ਤੇ ਪੰਜਾਬ ਨੂੰ ਰੱਜ ਕੇ ਲੁੱਟਿਆ ਤੇ ਕੁੱਟਿਆ ਹੈ, ਪਰ ਅੱਜ ਪੰਜਾਬ ਦਾ ਨੌਜਵਾਨ ਇਹਨਾਂ ਰਵਾਇਤੀ ਪਾਰਟੀਆਂ ਨੂੰ ਸਿਰੇ ਤੋਂ ਨਕਾਰ ਚੁੱਕੇ ਹਨ। ਉਹਨਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਚੱਲ ਰਹੀ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਤੋਂ ਲੋਕਾਂ ਨੂੰ ਜਾਣੂ ਕਰਵਾਉਂਦਿਆਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ 43,000 ਤੋਂ ਵੱਧ ਬੇਰੁਜ਼ਗਾਰ ਨੌਜਵਾਨ ਲੜਕੇ ਲੜਕੀਆਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਅਤੇ ਪੰਜਾਬ ਵਿੱਚ ਵੱਡੇ ਪੱਧਰ ਤੇ ਉਦਯੋਗ ਦਾ ਨਿਵੇਸ਼ ਕੀਤਾ ਜਾ ਰਿਹਾ ਹੈ, ਜਿਸ ਨਾਲ 3 ਲੱਖ ਤੋਂ ਵੱਧ ਨੌਜਵਾਨਾਂ ਨੂੰ ਰੁਜ਼ਗਾਰ ਪ੍ਰਾਪਤ ਹੋਵੇਗਾ। ਉਹਨਾਂ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਵਿਕਾਸ ਦੀ ਪਰਿਭਾਸ਼ਾ ਹੀ ਬਦਲ ਕੇ ਰੱਖ ਦਿੱਤੀ ਹੈ ਤੇ ਪੰਜਾਬ ਦੀਆਂ 13 ਦੀਆਂ 13 ਲੋਕ ਸਭਾ ਸੀਟਾਂ ਤੇ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਵੇਗੀ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ 1 ਜੂਨ ਵਾਲੇ ਦਿਨ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਵੱਡੀ ਲੀਡ ਨਾਲ ਜਿਤਾਉਣ। ਇਸ ਮੌਕੇ ਬਲਦੇਵ ਸਿੰਘ ਬਿੱਲਾ ਨੇ ਆਏ ਹੋਏ ਇਲਾਕਾ ਵਾਸੀਆਂ ਦਾ ਧੰਨਵਾਦ ਕਰਦੇ ਹੋਏ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਗਾ ਕੇ ਕੁਲਦੀਪ ਸਿੰਘ ਧਾਲੀਵਾਲ ਨੂੰ ਜਿਤਾਉਣ ਦੀ ਅਪੀਲ ਕੀਤੀ।
ਤਕਰੀਬਨ 25 ਤੋਂ 30 ਪਰਿਵਾਰਾਂ ਦੀ ਜਿਹੜੀ ਜੁਆਇਨਿੰਗ ਹੋਈ ਆ। ਮੈਂ ਗੁਮਟਾਲੇ ਪਿੰਡ ਚ ਆਇਆ। ਗੁਮਟਾਲੇ ਪਿੰਡ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਟੀਮ ਸੀ ਸਾਰੀ ਦੀ ਸਾਰੀ, ਉਹ ਸਾਡੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਮੈਂ ਇਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਤੇ ਇਹ ਵੀ ਦੱਸਦਾ ਹਾਂ ਕਿ ਜਿਹੜੀ ਤੁਸੀਂ ਸਾਡੀ ਪਾਰਟੀ ਤੇ ਇਤਬਾਰ ਕਰਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ, ਅਸੀਂ ਤੁਹਾਡੇ ਨਾਲ ਭਰਾਵਾਂ ਵਾਂਗੂ ਖੜ੍ਹੇ ਆ, ਤੁਹਾਡੇ ਛੋਟੇ ਵੀਰਾਂ ਵਾਂਗੂ ਖੜ੍ਹੇ ਆ। ਅਸੀਂ ਪਾਰਟੀ ਦੇ ਚੜ੍ਹਦੀ ਕਲਾ ਵਾਸਤੇ ਸਦਾ ਤੁਹਾਡੇ ਨਾਲ ਖੜਾਂਗੇ ਜੀ। ਸੁਖਬੀਰ ਬਾਦਲ ਸਹੀ ਕਹਿ ਰਹੇ ਆ, 13-0 ਹੀ ਹੋਏਗੀ। 13 ਸੀਟਾਂ ਆਮ ਆਦਮੀ ਪਾਰਟੀ ਦੀਆਂ ਆਉਣਗੀਆਂ, 0 ਸੀਟ ਅਕਾਲੀ ਦਲ ਦੀ ਆਊਗੀ। ਮੈਂ ਸੁਖਬੀਰ ਬਾਦਲ ਜੀ ਨੂੰ ਝੂਠਾ ਨਹੀਂ ਕਹਿੰਦਾ, ਕਿਉਂਕਿ ਉਹ ਕਹਿ ਰਹੇ ਨੇ ਆਮ ਆਦਮੀ ਪਾਰਟੀ ਦੀਆਂ 13 ਤੇ ਅਕਾਲੀ ਦਲ ਦੀ 0, ਸੋ 0 ਜੀ ਸੀਟ ਆਏਗੀ ਇਹਨਾਂ ਦੀ। ਇਹਨਾਂ ਨੂੰ ਕਿਸੇ ਵੀ ਉਮੀਦਵਾਰ ਦੀ ਜਿਹੜੀ ਆ ਉਹ ਜਿਹੜੀ ਅਸੀਂ ਜ਼ਮਾਨਤ ਨਹੀਂ ਹੋਣ ਦੀ, ਜ਼ਮਾਨਤਾਂ ਜ਼ਬਤ ਹੋਣਗੀਆਂ ਇਹਨਾਂ ਦੀਆਂ ਸਾਰੇ ਸਾਰੇ ਉਮੀਦਵਾਰਾਂ ਦੀਆਂ। ਸੋ ਪੰਜਾਬ ਨੇ ਇੱਕ ਤਹੱਈਆ ਕਰ ਲਿਆ ਕਿ ਆਮ ਆਦਮੀ ਪਾਰਟੀ ਨੂੰ 13 ਸੀਟਾਂ ਦੇਣੀਆਂ ਤੇ ਉਹ 13 ਦੀ 13 ਵੱਡੀ ਲੀਡ ਦੇ ਨਾਲ ਜਿੱਤ ਰਹੇ ਹਾਂ ਅਸੀਂ। ਵਿਕਾਸ ਤਾਂ ਜੀ ਜੰਮਦੇ ਬੱਚੇ ਦਾ ਵੀ ਆਪਾਂ ਨਰਿੰਦਰ ਮੋਦੀ ਰੱਖ ਦਈਏ ਤੇ ਉਹ ਪ੍ਰਧਾਨ ਮੰਤਰੀ ਥੋੜ੍ਹੀ ਬਣ ਚੱਲਿਆ। ਸੋ ਇਹ ਕਈਆਂ ਬੱਚਿਆਂ ਦਾ ਨਾਮ ਸ਼ੁਰੂ ਤੋਂ ਹੀ ਮਾਤਾ ਜੱਜ ਰੱਖ ਲੈਂਦੀ ਜੰਮਦਿਆਂ ਦਾ ਹੀ, ਉਹ ਜੱਜ ਥੋੜ੍ਹੀ ਬਣ ਜਾਂਦਾ। ਕਈਆਂ ਦਾ ਕੈਪਟਨ ਰੱਖ ਦਿੰਦੇ, ਉਹ ਕੈਪਟਨ ਥੋੜ੍ਹੀ ਬਣ ਜਾਂਦਾ। ਸੋ ਇਸ ਕਰਕੇ ਨਾਮ ਰੱਖਣ ਦੀ ਕਿਹੜੀ ਗੱਲ ਆ, ਉਹ ਜੋ ਮਰਜ਼ੀ ਰੱਖ ਸਕਦੇ, ਉਹਨਾਂ ਦੀ ਆਪਣੀ।
ਲੋਕੀ ਕਹਿੰਦੇ ਉਹ ਆ ਗਏ ਵਿਕਾਸ ਕਰਨ ਵਾਲੇ ਨੇ।
ਉਹ ਵੇਖੋ ਜੀ, ਵਿਕਾਸ ਘੱਟ ਤੇ ਵਿਨਾਸ਼ ਜ਼ਿਆਦਾ ਕੀਤਾ ਹੈ ਨਾ। ਪੰਜਾਬ ਦੀ ਜਵਾਨੀ ਨੂੰ ਅਕਾਲੀ ਦਲ ਨੇ ਰੋਕ ਕੇ ਰੱਖਤਾ। ਉਹ ਸਾਡੀ ਅੱਜ ਦੀ ਐਜੂਕੇਸ਼ਨਲ ਪੀੜ੍ਹੀ ਜਿਹੜੀ, ਜਿਹਨੇ ਪੰਜਾਬ ਦੇ ਵਿੱਚ ਆਈਏਐਸ ਬਣਨਾ ਸੀ, ਪੀਸੀਐਸ ਬਣਨਾ ਸੀ, ਵੱਡੇ ਵੱਡੇ ਅਹੁਦਿਆਂ ਤੇ ਜੱਜ ਲੱਗਣਾ ਸੀ ਇਹਨਾਂ, ਵੱਡੇ ਵੱਡੇ ਵਕੀਲ ਬਣਨਾ ਸੀ, ਵੱਡੇ ਵੱਡੇ ਇੰਜੀਨੀਅਰ ਬਣਨਾ ਸੀ, ਜਿਨ੍ਹਾਂ ਸਾਡੀ ਕੌਮ ਨੂੰ ਨਵਾਂ ਰਾਹ ਦੇਣਾ ਸੀ, ਉਹ ਤੇ ਇਹਨਾਂ ਦੇ ਰਾਜ ਦੇ ਵਿੱਚ ਉਹਨਾਂ ਆਈਲੈਟਸ ਕਰਾ ਕਰਾ ਕੇ ਸਾਰੇ ਸੈਂਟਰ ਖੋਲ੍ਹ ਕੇ ਬਾਹਰ ਭੇਜਤੇ। ਸਾਡੇ ਬੱਚਿਆਂ ਦਾ ਇਹ ਰੋਜ਼ਗਾਰ ਨਹੀਂ ਦੇ ਸਕੇ, ਤਾਂ ਕਰਕੇ ਸਾਡੇ ਬੱਚਿਆਂ ਦਾ ਬ੍ਰੇਨ ਡਰੇਨ ਹੋਇਆ ਹੈ। ਵਿਕਾਸ ਘੱਟ ਤੇ ਵਿਨਾਸ਼ ਜ਼ਿਆਦਾ ਕੀਤਾ ਹੈ ਸਰਕਾਰ ਨੇ। ਉਹ ਭਾਜੀ, ਕਿਹੜੇ ਮਾਡਲ ਦੀ ਗੱਲ ਕਰ ਲਿਓ? ਪਹਿਲਾਂ ਅਮਰੀਕਾ ਤਾਂ ਬਣਾ ਲਓ, ਅਮਰੀਕਾ ਮਾਡਲ ਬਾਅਦ ਚ ਬਣਾ ਲਿਓ, ਅੰਮ੍ਰਿਤਸਰ ਨੂੰ ਸਵਾਰ ਲਓ। ਮੇਰੀ ਤੁਹਾਡੇ ਅੱਗੇ ਬੇਨਤੀ ਆ ਕਿ ਤੁਸੀਂ ਜਿੱਦਾਂ ਆਏ ਹੋ ਉਦਾਂ ਹੀ ਵਾਪਸ ਚੱਲ ਜਾਣਾ। ਜਿੱਦਾਂ ਪਹਿਲਾਂ ਫਿਲਮੀ ਐਕਟਰ ਨਹੀਂ ਵੜੇ, ਜੇਤਲੀ ਸਾਹਿਬ ਨਹੀਂ ਵੜੇ, ਪੁਰੀ ਸਾਹਿਬ ਨਹੀਂ ਵੜੇ, ਸਿੱਧੂ ਸਾਹਿਬ ਨਹੀਂ ਆਏ, ਇਦਾਂ ਤੁਸੀਂ ਵੀ ਨਹੀਂ ਆਉਣਾ। ਇਸ ਕਰਕੇ ਤੁਹਾਡਾ ਰੱਬ ਦਾ ਵਾਸਤਾ ਜੇ, ਵਾਪਸ ਜਿੱਥੋਂ ਆਏ ਹੋ ਉੱਥੋਂ ਚੱਲ ਜਾਓ, ਉੱਥੇ ਅਮਰੀਕਾ ਵਾਲਾ ਮਾਡਲ ਜਿਹੜਾ ਲਾਗੂ ਕਰ ਦਿਓ। ਭਾਜੀ, ਇਹ ਗੋਭੀ 300 ਰੁਪਈਆ, 300 ਭਾਵੇਂ 300 ਡਾਲਰ ਚ ਵੇਚ ਜਾਣ ਅਮਰੀਕਾ 'ਚ ਜਾ ਕੇ, ਆਪਾਂ ਨੂੰ ਕੀ ਫਰਕ ਪੈਂਦਾ? ਅਸੀਂ ਤਾਂ ਗੋਭੀ ਵੇਚਣ ਵਾਲੇ ਵੀ ਆ, ਗੋਭੀ ਖਰੀਦਣ ਵਾਲੇ ਵੀ ਆ, ਗੋਭੀ ਪੈਦਾ ਕਰਨ ਵਾਲੇ ਵੀ ਆ। ਸੋ ਸਾਨੂੰ ਪਤਾ ਵੀ 300 ਰੁਪਈਆ ਗੋਭੀ ਨਾ ਹੀ ਵਿਕਣੀ ਆ ਤੇ ਨਾ ਹੀ ਵੇਚ ਸਕਦੇ ਆ। ਹੋ ਸਕਦਾ ਅਮਰੀਕਾ 'ਚ 300 ਡਾਲਰ 'ਚ ਜਾ ਕੇ ਵੇਚ ਦੇਣ, ਅਮਰੀਕਾ 'ਚ ਚੱਲ ਜਾਣ ਵਾਪਸ ਤੇ ਫੇਰ ਕੰਮ ਹੋ ਸਕਦਾ ਜੀ। ਦੇਖੋ ਜੀ, ਵਿਰੋਧ ਵਾਲੀ ਕੋਈ ਗੱਲ ਨਹੀਂ। ਸਾਡੀ ਕੱਲ੍ਹ ਵੀ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਜਨਰਲ ਸਕੱਤਰ ਸਾਡੀ ਪਾਰਟੀ ਸੰਦੀਪ ਪਾਠਕ ਜੀ, ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਇੰਸਟਰਕਸ਼ਨ ਇਹੀ ਦੇ ਕੇ ਗਏ ਆ, ਜਿਹੜੇ ਚੰਗੇ ਬੰਦੇ ਚੰਗੀਆਂ ਪਾਰਟੀਆਂ ਚ ਆਉਂਦੇ, ਜਿਹੜੇ ਬੰਦੇ ਚੰਗੇ ਅਕਸ ਵਾਲੇ ਆ, ਉਹਨਾਂ ਨੂੰ ਜੁਆਇਨ ਕਰਾਓ, ਪਾਰਟੀ ਦੇ ਟੱਬਰ 'ਚ ਵਾਧਾ ਕਰੋ, ਪਾਰਟੀ ਨੂੰ ਨਵੀਂ ਜਿਹੜੀ ਆ ਉਹ ਹਵਾ ਮਿਲੇਗੀ, ਪਾਰਟੀ ਦੇ ਵਿੱਚ ਨਵਾਂ ਵਾਧਾ ਹੋਏਗਾ, ਨਵੇਂ ਅਹੁਦੇਦਾਰੀਆਂ ਆਉਣਗੀਆਂ ਤੇ ਕੰਮ ਦਾ ਜਿਹੜਾ ਜ਼ੋਰ ਆ ਉਹ ਨਵਾਂ ਫੜੇਗਾ ਤੇ ਪੰਜਾਬ ਦਾ ਵਿਕਾਸ ਪਹਿਲਾਂ ਨਾਲੋਂ। ਕੋਈ ਵਿਰੋਧ ਨਹੀਂ ਜੀ ਕਰ ਰਿਹਾ। ਲੋਕੀ ਵੇਖੋ, ਵਿਰੋਧੀ ਪਾਰਟੀਆਂ ਦਾ ਕੰਮ ਵਿਰੋਧ ਕਰਨਾ, ਸਾਡਾ ਕੰਮ ਆ ਜਿਹੜੇ ਚੰਗੇ ਬੰਦੇ ਉਹਨਾਂ ਨੂੰ ਐਕਸੈਪਟ ਕਰਨਾ, ਅਸੀਂ ਐਕਸੈਪਟ ਕਰ ਰਹੇ ਹਾਂ। ਸੋ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਅਹੁਦੇਦਾਰ ਆ ਉਹ ਸ਼ਾਮਲ ਹੋਏ ਆ, ਉਹਨਾਂ ਦੇ ਘਰ 'ਚ ਮੀਟਿੰਗ ਰੱਖੀ ਗਈ ਆ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਇਹਨਾਂ ਸਾਡੀ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਨੂੰ ਜੁਆਇਨ। ਬਿਲਕੁਲ ਜੀ, ਜ਼ਰੂਰ ਹੋਣਗੀਆਂ, ਕਿਉਂਕਿ ਪੰਜਾਬ ਦੇ ਵਿੱਚ 13-0 ਹੋਣ ਜਾ ਰਿਹਾ ਤੇ 13-0 ਤਾਂ ਹੀ ਹੋਏਗਾ ਜੇ ਸਾਰੀਆਂ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਦੂਜੀਆਂ ਪਾਰਟੀਆਂ ਤੋਂ ਦੁਖੀ ਲੋਕ ਨੇ, ਜਿਨ੍ਹਾਂ ਦਾ ਗਲਾ ਘੁੱਟਿਆ ਗਿਆ ਸੀ ਉਸ ਪਾਰਟੀ 'ਚ ਰੱਖ ਕੇ, ਉਹ ਸਾਰੇ ਦੇ ਸਾਰਿਆਂ ਵਾਸਤੇ ਆਮ ਆਦਮੀ ਪਾਰਟੀ ਜਿਹੜੀ ਉਹ ਰਸਤਾ ਖੋਲ੍ਹਦੀ ਹੈ। ਮੋਦੀ ਜੀ ਇਸ ਵੇਲੇ ਜੋ ਸਰਵੇ ਆ ਉਹਦੇ ਮੁਤਾਬਕ 170 ਦਾ ਅੰਕੜਾ ਵੀ ਪਾਰ ਨਹੀਂ ਕਰਨਗੇ, 400 ਤਾਂ ਦੂਰ ਦੀ ਗੱਲ ਆ। ਉਹ ਕਹਿ ਰਹੇ 400 ਪਾਰ ਤੇ ਪੰਜਾਬ ਦੀ ਜਨਤਾ ਕਹਿ ਰਹੀ ਕਿ ਸੰਸਦ ਚੋਂ ਬਾਹਰ। ਸੋ ਇਹ ਹੋਣ ਜਾ ਰਿਹਾ ਹੈ, ਨੋਟ ਕਰ ਲਓ, ਸੰਸਦ ਤੋਂ ਬਾਹਰ ਹੋ ਰਿਹਾ ਮੋਦੀ ਸਾਹਿਬ ਤੇ ਪੰਜਾਬ ਦੇ ਵਿੱਚ ਪੰਜਾਬ ਦੀਆਂ 13 ਸੀਟਾਂ ਜਿੱਤ ਰਹੇ ਆ, ਸੈਂਟਰ ਦੇ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਬਣ ਰਹੀ ਹੈ ਤੇ ਆਮ ਆਦਮੀ ਪਾਰਟੀ ਸਰਕਾਰ ਉਹ ਸਰਕਾਰ ਦੇ ਵਿੱਚ ਭਾਈਵਾਲੀ ਹੋਏਗੀ।
ਮੇਰਾ ਨਾਮ ਬਲਦੇਵ ਸਿੰਘ ਜੀ, ਪਿੰਡ ਗੁਮਟਾਲਾ, ਔਰ ਮੇਰੇ ਨਾਲ ਅੱਜ ਮੇਰੇ ਸਾਥੀ ਟੀਮ ਜਿਹੜੀ ਸੀ ਸਾਰੀ ਸ਼੍ਰੋਮਣੀ ਅਕਾਲੀ ਦਲ ਬਾਦਲ ਚੋਂ ਛੱਡ ਕੇ ਤੇ ਆਮ ਪਾਰਟੀ ਜੁਆਇਨ ਕੀਤੀ ਆ ਔਰ ਆਮ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਸੀ, ਪਾਲਿਸੀਆਂ ਸੀ, ਉਹਨਾਂ ਦਾ ਪ੍ਰਭਾਵਿਤ ਹੋ ਕੇ ਹੀ ਇਹ ਸ਼ਾਮਲ ਹੋਏ ਆ ਜੀ ਆਮ ਪਾਰਟੀ ਦੇ ਵਿੱਚ। ਵੇਖੋ ਜੀ, ਆਪਣੇ ਮੂੰਹ ਅਸੀਂ ਆਪ ਸਿਫਤ ਨਹੀਂ ਕਰ ਸਕਦੇ, ਲੇਕਿਨ ਜੋ ਲੋਕਾਂ ਦੇ ਵਿਚਾਰ ਸੁਣੀਦੇ ਜਾ ਕੇ ਘਰ ਘਰ ਜਾਈਦਾ ਜਨਤਾ ਦੇ ਵਿੱਚ, ਉਹ ਆਪਣੇ ਮੂੰਹ ਕਹਿੰਦੇ ਵੀ ਅਸੀਂ ਆਮ ਪਾਰਟੀ ਨੂੰ ਵੋਟ ਪਾਉਣੀ ਆ। ਔਰ ਆਮ ਪਾਰਟੀ ਦੇ ਜਿਹੜੇ ਕੰਮ ਆ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਆ। ਔਰ ਪੈਂਦਿਆਂ ਜਦੋਂ ਸਰਕਾਰ ਬਣੀ ਸੀ ਆਮ ਪਾਰਟੀ ਦੀ, ਇਹਨਾਂ ਤਿੰਨਾਂ ਕੁ ਤਕਰੀਬਨ ਮਹੀਨਿਆਂ ਬਾਅਦ ਕੰਮ ਸ਼ੁਰੂ ਕਰਾਤੇ ਸੀ। ਔਰ ਖਾਸ ਕਰਕੇ ਜਿਹੜਾ ਪੱਛਮੀ ਹਲਕਾ ਸੀ, ਇਹ ਬਹੁਤ ਜ਼ਿਆਦਾ ਪਛੜਿਆ ਸੀ ਤੇ ਇਹਨਾਂ ਨੇ ਜਿਹੜਾ ਸਾਨੂੰ ਐਮਐਲਏ ਆਮ ਪਾਰਟੀ ਨੇ ਦਿੱਤਾ, ਬਹੁਤ ਵਧੀਆ ਐਮਐਲਏ ਸਾਹਿਬ ਆ ਔਰ ਇਹਨਾਂ ਵਿਕਾਸ ਦੇ ਕੰਮ ਸ਼ੁਰੂ ਕਰਤੇ, ਅੱਜ ਤੱਕ ਕਰਾ ਰਹੇ ਜੀ। ਤੀਆਂ ਜਿਹੜੀਆਂ ਪਾਲਿਸੀਆਂ ਇਹ ਬਹੁਤ ਨਾ ਬਣੇ ਵਧੀਆ ਬਣਾਈ ਕਿ ਜਿਹੜੇ ਬਿਜਲੀ ਦਾ ਬਿੱਲ ਸੀ, ਵੱਡੀ ਸਮੱਸਿਆ ਗਰੀਬਾਂ ਦੀ, ਚਲੋ ਇਹਨਾਂ ਭਗਵੰਤ ਮਾਨ ਸਾਹਿਬ ਨੇ ਤੇ ਸਾਰੇ ਟੋਟਲ ਜ਼ਿਮੀਂਦਾਰਾਂ ਦੇ ਵੀ ਕਰਤੇ, ਕਿਸੇ ਨੂੰ ਨਹੀਂ ਛੱਡਿਆ, ਸਾਰਿਆਂ ਨੂੰ ਇੱਕ ਵਰਗ ਨੂੰ ਇੱਕ ਬਰਾਬਰ ਸਮਝਿਆ। ਦੂਸਰੀ ਗੱਲ ਜਿਹੜਾ ਆਮ ਜਿਹੜੇ ਅਸੀਂ ਵੇਖੋ ਅਸੀਂ ਸ਼੍ਰੋਮਣੀ ਅਕਾਲੀ ਦੇ ਰਹੇ ਹਾਂ, ਉਹ ਕਾਂਗਰਸ ਵਾਲੇ ਵੀ ਕਰ ਦਿੰਦੇ ਸੀ। ਜਦੋਂ ਵਿਕਾਸ ਦਾ ਕੰਮ ਹੁੰਦਾ ਸੀ ਉਦੋਂ ਇਹ ਆਂਹਦੇ ਸੀ ਵੀ ਵਿਕਾਸ ਕਰਾਉਣਾ, ਪੰਜਵਾਂ ਚੌਥਾ ਪੰਜਵਾਂ ਸਾਲ ਜਦੋਂ ਆਉਂਦਾ ਸੀ ਉਦੋਂ ਅਸੀਂ ਵਿਕਾਸ ਕਰਾਉਣਾ ਹੈ। ਔਰ ਕੰਮ ਉਦੋਂ ਵੀ ਨਹੀਂ ਹੁੰਦੇ, ਕਰਾ ਦੇਣੇ ਵਿੱਚ ਝਗੜੇ ਪਵਾ ਦੇਣੇ ਔਰ ਝਗੜੇ ਪਵਾ ਕੇ ਕੰਮ ਉੱਥੇ ਬੰਦ ਕਰਾ ਦੇਣੇ। ਔਰ ਇਹਨਾਂ ਦੀ ਪਾਲਿਸੀ ਆ, ਇਹਨਾਂ ਜਦੋਂ ਸਰਕਾਰ ਬਣੀ ਆ 3 ਮਹੀਨਿਆਂ ਬਾਅਦ ਤਕਰੀਬਨ ਕੰਮ ਸ਼ੁਰੂ ਕਰਾਤਾ ਜੀ। ਸਾਨੂੰ ਮਾਣ ਸਨਮਾਨ ਦਿੱਤਾ ਜੀ, ਸਾਨੂੰ ਭਰੋਸਾ ਵੀ ਦਵਾਇਆ ਸਰਦਾਰ ਡਾਕਟਰ ਜਸਬੀਰ ਸਿੰਘ ਜੀ ਉਹਨਾਂ ਨੇ ਔਰ ਮੰਤਰੀ ਸਾਹਿਬ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਔਰ ਆਂਹਦੇ ਵੀ ਜਦੋਂ ਮਰਜ਼ੀ ਦਿਨ ਆਓ ਰਾਤ ਆਓ, ਟੈਲੀਫੋਨ ਕਰੋ, ਕੰਮ ਤੁਹਾਡੇ ਹੋਣਗੇ ਜੀ। ਜਨਤਾ ਦੇ ਪਬਲਿਕ ਦੇ ਕੰਮ ਹੋਣਗੇ, ਕੋਈ ਆਪਣੇ ਨਿੱਜੀ ਕੰਮ ਨਹੀਂ, ਜਨਤਾ ਦੇ ਕੰਮ ਜਿਹੜੇ ਉਹ ਹੋਣਗੇ ਤੁਹਾਡੇ, ਕੋਈ ਗੱਲ।
ਮੇਰਾ ਨਾਮ ਅਮਰਜੀਤ ਸਿੰਘ, ਵਾਰਡ ਇੰਚਾਰਜ 2।
ਮੈਂ ਬਲਦੇਵ ਸਿੰਘ ਹੋਣਾਂ ਨੂੰ ਪਿਛਲੇ ਦਿਨੀਂ ਸ਼ਾਮਲ ਕਰਾਇਆ ਸੀ, ਕੋਈ 2-4 ਦਿਨ ਪਹਿਲਾਂ। ਇਹਨਾਂ ਨੇ ਅੱਜ ਹੋਰ ਪਰਿਵਾਰ ਅਕਾਲੀ ਦਲ ਤੋਂ ਜਿਹੜੇ ਹੈਗੇ ਸੀ ਸੰਬੰਧਿਤ, ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਕਰਾਏ ਨੇ। ਆਪਣੇ ਆਪਣੇ ਨੀਤੀਆਂ ਤੋਂ ਖੁਸ਼ ਹੋ ਕੇ, ਇਹ ਆਮ ਆਦਮੀ ਪਾਰਟੀ ਦੀਆਂ ਜੋ ਨੀਤੀਆਂ ਤੋਂ ਖੁਸ਼ ਹੋ ਕੇ ਇਹਨਾਂ ਨੇ ਸ਼ਾਮਲ ਹੋਏ ਨੇ। ਪਾਰਟੀ ਨੂੰ ਬਹੁਤ ਬਲ ਮਿਲਿਆ ਜੀ। ਜਿਵੇਂ ਗੁਮਟਾਲੇ ਵਿੱਚ ਭਾਜੀ ਉਹਨਾਂ ਦਾ ਕਾਫੀ ਹੋਲਡ ਆ, ਬਲਦੇਵ ਸਿੰਘ ਉਹਨਾਂ ਦਾ। ਲਗਭਗ ਅਕਾਲੀ ਦਲ ਦਾ ਗੁਮਟਾਲੇ ਤੋਂ ਲਗਭਗ ਸਫਾਇਆ ਹੋ ਗਿਆ। ਸਾਰੇ ਮਤਲਬ ਪਰਿਵਾਰ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ। ਬਹੁਤ ਬਲ ਮਿਲਿਆ ਜੀ। ਜਦੋਂ ਕੋਈ ਵੱਡਾ ਲੀਡਰ ਆਉਂਦਾ ਆ, ਜਿਹੜੇ ਆਪਣੇ ਵਲੰਟੀਅਰ ਹੁੰਦੇ ਆ, ਜਿਹੜੇ ਵਰਕਰ ਹੁੰਦੇ ਥੱਲੇ ਲੈਵਲ ਤੇ, ਉਹਨਾਂ ਨੂੰ ਬਹੁਤ ਬਲ ਮਿਲਦਾ ਹੈ ਇੱਕ ਹਿਸਾਬ ਨਾਲ। ਮਤਲਬ ਮੈਂ ਸਾਰਿਆਂ ਨੂੰ ਅਪੀਲ ਕਰਦਾ ਆ, ਵੋਟਰ ਸਾਹਿਬਾਨ ਨੂੰ, ਵੀ ਜਿਵੇਂ ਜਦੋਂ ਦੀ ਆਮ ਆਦਮੀ ਪਾਰਟੀ ਆਈ ਆ, ਲਗਭਗ 80 ਤੋਂ 85% ਬਿੱਲ ਜਿਹੜੇ ਨੇ ਉਹ ਜ਼ੀਰੋ ਆ ਰਹੇ ਨੇ ਘਰਾਂ ਦੇ। ਮੁਹੱਲਾ ਕਲੀਨਿਕ ਖੁੱਲ੍ਹੀਆਂ, ਉਹ ਤੋਂ ਫ੍ਰੀ ਟੈਸਟ ਹੋ ਰਹੇ ਨੇ, ਫ੍ਰੀ ਫ੍ਰੀ ਦਵਾਈ ਮਿਲ ਰਹੀਆਂ। ਹੋਰ ਵੀ ਕਈ ਵਿਕਾਸ ਦੀਆਂ ਸਕੀਮਾਂ ਚੱਲ ਰਹੀਆਂ ਨੇ, ਜੋ ਵਿਕਾਸ ਦੇ ਕੰਮ ਆਮ ਸਰਕਾਰਾਂ ਵਿੱਚ ਚੌਥੇ ਜਾਂ ਪੰਜਵੇਂ ਸਾਲ ਤੋਂ ਸਟਾਰਟ ਹੁੰਦੇ ਸੀ, ਇਹ ਸਰਕਾਰ ਬਣਦਿਆਂ ਸਾਰ ਹੀ ਆਮ ਆਦਮੀ ਪਾਰਟੀ ਸਰਕਾਰ ਨੇ ਵਿਕਾਸ ਦੇ ਕੰਮ ਜਾਰੀ ਰੱਖੇ। ਇਸ ਧਾਰੀਵਾਲ ਜੋ ਸਰਵੇ ਰਿਪੋਰਟ ਆ ਰਹੀ, ਉਹਦੇ ਮੁਤਾਬਕ 1.5-2 ਲੱਖ ਦੀ ਲੀਡ ਨਾਲ ਐਟਮ ਅੱਗੇ ਚੱਲ ਰਹੇ ਨੇ ਤੇ ਮਤਲਬ ਕੰਟੀਨਿਊ ਰਹੇਗੀ ਲੀਡ, ਵਧੇਗੀ, ਇਹ ਤੋਂ ਘਟਦੀ ਨਹੀਂ। 2 ਲੱਖ ਤੋਂ ਵਧੇਗੀ ਲੀਡ ਧਾਰੀਵਾਲ ਸਾਹਿਬ ਦੀ।
ਮੇਰਾ ਨਾਮ ਜੀ ਬਲਵਿੰਦਰ ਸਿੰਘ, ਆਮ ਆਦਮੀ ਪਾਰਟੀ ਦਾ ਵਰਕਰ ਹਾਂ ਮੈਂ। ਪਾਰਟੀ ਇਸ ਵੇਲੇ ਪੂਰੇ ਜੋਸ਼ੋ ਖਰੋਸ਼ ਨਾਲ ਚੱਲ ਰਹੀ ਆ। ਕੁਲਦੀਪ ਸਿੰਘ ਧਾਲੀਵਾਲ ਜੀ ਬਹੁਤ ਹੀ ਭਾਰੀ ਬਹੁਮਤ ਨਾਲ ਇੱਥੋਂ ਜਿੱਤਣਗੇ ਅੰਮ੍ਰਿਤਸਰ ਤੋਂ ਅਤੇ ਸੰਸਦ ਵਿੱਚ ਜਾ ਕੇ ਲੋਕਾਂ ਦੀ ਜਿਹੜੀ ਆਵਾਜ਼ ਉਠਾਉਣਗੇ। ਵੇਖੋ ਜੀ, ਪਹਿਲਾਂ ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਇਹਨਾਂ ਨੂੰ 4-5 ਦਿਨ ਪਹਿਲਾਂ ਪਾਰਟੀ 'ਚ ਸ਼ਾਮਲ ਕਰਵਾਇਆ ਸੀ, ਪਰ ਅੱਜ ਇਹਨਾਂ ਨੇ ਆਪਣੇ ਘਰ ਵਿੱਚ ਇੱਕ ਛੋਟੀ ਜਿਹੀ ਮੀਟਿੰਗ ਰੱਖ ਕੇ ਜਿਹੜੀ ਕਿ ਬਹੁਤ ਵੱਡੀ ਰੈਲੀ ਦਾ ਰੂਪ ਧਾਰਨ ਕਰ ਗਈ ਆ, ਉਹਦੇ ਨਾਲ ਪਾਰਟੀ ਨੂੰ ਹੋਰ ਜ਼ਿਆਦਾ ਬਲ ਮਿਲਿਆ ਵਾ। ਜਿਹੜੇ ਅਕਾਲੀ ਦਲ ਤੋਂ ਘੱਟੋ ਘੱਟ 25 ਤੋਂ 30 ਪਰਿਵਾਰ ਸੀ, ਉਹ ਛੱਡ ਕੇ ਤੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਉਹਦੇ ਵਿੱਚ ਸ਼ਾਮਲ ਹੋ ਗਏ ਆ। ਇਹ ਨਾਲ ਪਾਰਟੀ ਹੋਰ ਮਜ਼ਬੂਤ ਹੋਈ ਆ ਤੇ ਜਿੱਥੇ ਅੱਗੇ ਮਾੜਾ ਮੋਟਾ ਬੂਥ ਅਕਾਲੀ ਦਲ ਦਾ ਜਾਂ ਭਾਜਪਾ ਦਾ ਲੱਗਦਾ, ਉਹ ਐਤਕੀ ਨਹੀਂ ਲੱਗੇਗਾ ਤੇ ਸਿਰਫ ਆਮ ਆਦਮੀ ਪਾਰਟੀ ਦਾ ਬੂਥ ਹੀ ਲੱਗੇਗਾ।